ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਨਗੀਨੇ ਬਾਈ ਦੇ ਸੇਲ ਆ। ਇੱਕ ਨੰਬਰ ਤੇ ਟੌਪ ਦੀ ਜਰਸੀ ਤਾਜੀ ਸੂਈ, ਦੂਜੇ ਤੇ ਵੀ ਜਰਸੀ ਤੇ ਤੀਜੇ ਤੇ ਕ੍ਰੋਸ ਦੀ ਆ, ਉਹ ਗੱਭਣ ਗਾਂ ਹੈ ਜੀ।
ਰਹਿਣ ਦੇ ਲੋੜ ਰਹਿਣ ਦੇ ਨਾਲ।
ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਣੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
97809 12740।
ਠੀਕ ਆ, ਆਪਾਂ ਬਾਈ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਪਸ਼ੂ?
ਹਾਂਜੀ ਬਾਈ। ਹਾਂਜੀ ਬਾਈ।
ਠੀਕ ਹੈ ਜੀ, ਤਿੰਨ ਐਨੀਮਲ ਸੇਲ ਆ। ਇੱਕ ਨੰਬਰ ਤੋਂ ਬਾਈ ਜਰਸੀ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਬਾਈ। ਇਹ ਜਰਸੀ ਵੀਰੇ ਦੂਜਾ ਸੂਆ ਸੂਈ ਆ।
ਠੀਕ, ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਕਰੀਬਨ ਅੱਧਾ ਘੰਟਾ ਹੋਇਆ ਹਜੇ ਸੂਈ ਨੂੰ।
ਬੱਚਾ ਕੀ ਦਿੱਤਾ ਬਾਈ?
ਬੱਚਾ ਇਹਦੇ ਮਗਰ ਵੱਛੀ ਆ ਬਾਈ।
ਮਗਰ ਵੱਛੀ ਬਹੁਤ ਸੋਹਣੀ ਆ ਜੀ, ਫੁੱਲ ਜਾਤ ਬਰੀਡ ਵਾਲੀ ਜਰਸੀ ਵੱਛੀ ਆ, ਹੈ ਜਰਸੀ ਤੇ ਪਿਓਰ ਚ ਆ।
ਹਾਂਜੀ ਬਾਈ। ਹੈ ਬਲੈਕ ਆ, ਹੈ ਜਰਸੀ ਪਿਓਰ ਜਮਾ। ਹਾਂਜੀ ਬਾਈ।
ਤੇ ਬੋਲਾ ਕੱਢਿਆ ਬਾਈ ਮਾੜਾ ਮੋਟਾ?
ਬੋਲਾ ਹਜੇ ਤਾਂ ਬਾਈ ਐਵੇਂ ਕਿ ਬੱਚਾ ਜਗਾ ਕੇ ਕਿਲੋ 1.5 ਕਿਲੋ ਹੀ ਹਜੇ ਕੱਢਿਆ, ਹਜੇ ਜੇਰ ਨਹੀਂ ਪਈ ਕਰਕੇ।
ਠੀਕ ਆ, ਜਾਣੀ ਬੱਚੇ ਰਜਾਇਆ ਹੈਗਾ।
ਤੇ ਹਾਂਜੀ ਬਾਈ, ਯਾਨੀ ਕਿ ਪਲੂਣ ਨੇ ਦੁੱਧ ਦਿੱਤਾ ਨਾ 18 ਕਿਲੋ ਵੱਛੀ ਨੇ, ਯਾਨੀ 20 ਪਲੱਸ ਦੀ ਇੱਕ ਝਾਗ ਨੂੰ ਇੰਨਾ ਕੱਢ ਦੂਗੀ ਬੈਠ ਦੁੱਧ, ਲੇਵੇ ਵਾਲੀ ਆ।
ਠੀਕ ਆ ਜੀ, ਠੀਕ ਆ ਬਾਈ, ਲੇਵਾ ਬਹੁਤ ਤਿਆਰ ਕੀਤਾ, ਤੋਰ ਕੇ ਦਿਖਾ ਦੇਗਾ ਵੀਰ ਥੋੜੀ ਜਿਹੀ?
ਹਾਂਜੀ ਬਾਈ। ਹਾਂਜੀ ਬਾਈ, ਚੱਲ।
ਥੋੜਾ ਜਿਹਾ ਬੱਚੇ ਦਾ ਕਰਦੀ ਆ, ਤੁਹਾਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅੱਧਾ ਕੁ ਘੰਟਾ ਹੀ ਹੋਇਆ ਸੂਈ ਨੂੰ, ਜੇਰ ਵੀ ਤੁਸੀਂ ਦੇਖ ਸਕਦੇ ਹੋ ਹਜੇ ਪੈਣੀ ਆ। ਰੰਗ ਰੂਪ ਦੀ ਚੰਗੀ ਆ, ਪੰਜਾਬ ਵਾਲੀ ਪਿਓਰ ਜਰਸੀ ਤੇ ਹਵਾਨਾ ਕਰਮ ਵਾਲੀ ਐਚਐਫ ਗਾਈਆਂ ਨਾਲੋਂ ਵੀ ਤਕੜਾ ਤਿਆਰ ਕਰੀ ਬੈਠੀ ਆ। ਤੁਰਨ ਚ ਤੁਸੀਂ ਦੇਖ ਸਕਦੇ ਹੋ ਤਕਲੀਫ ਹੁੰਦੀ ਆ ਗਾਂ ਨੂੰ ਜਦੋਂ ਤੁਰਦੀ, ਇੰਨਾ ਵੱਡਾ ਹਵਾਨਾ, ਪੂਰੀਆਂ ਲੱਤਾਂ ਚੌੜੀਆਂ ਕਰਕੇ ਤੁਰ ਰਹੀ ਆ।
ਬਾਕੀ ਵੀਰੇ ਪਿਓਰ ਪੰਜਾਬ ਵਾਲੀ ਜਰਸੀ, ਬਰੀਡ ਵੇਖ ਲਿਓ।
ਹਾਂ, ਬਰੀਡ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰੋ, ਛੋਟਾ ਕੰਨ, ਸੋਹਣੀ ਬੂਥੀ, ਬੋਦੀ ਵਾਲੀ ਗਾਂ ਹੈ ਜੀ।
ਹਾਂ, ਛੇ ਦੰਦ ਆ ਵੀਰੇ ਮੂੰਹੋਂ ਇਹ।
ਮੂੰਹ ਤੋਂ ਛੇ ਦੰਦ ਆ ਜੀ।
ਹਾਂਜੀ ਬਾਈ।
ਲਓ ਜੀ, ਮੂੰਹ ਤੋਂ ਛੇ ਦੰਦ ਆ, ਪਿਓਰ ਦੂਜਾ ਸੂਆ ਕਹਿ ਸਕਦੇ ਆ ਆਪਾਂ ਇਹਨੂੰ। ਕੋਈ ਆਪਾਂ ਐ ਨਹੀਂ ਕਹਿੰਦੇ ਬਈ ਇੱਕ ਸੂਏ ਦਾ ਜਾਂ ਵੱਧ ਦੱਸਿਆ ਜਾਂ ਘੱਟ ਦੱਸਿਆ, ਪਿਓਰ ਦੂਜਾ ਸੂਆ, ਮੂੰਹ ਤੋਂ ਛੇ ਦੰਦ ਆ, ਮਗਰ ਵੀ ਵੱਛੀ ਆ ਜੀ। ਇੱਕ ਗਾਂ ਨਾਲ ਦੋ ਗਾਈਆਂ ਤੁਹਾਨੂੰ ਮਿਲ ਜਾਣੀਆਂ, ਚੰਗੀ ਸੇਵਾ ਗੌਰ ਹੋ ਜੇ ਸਾਲ ਨੂੰ ਉਹਦੀ ਵੀ ਮਗਰ ਵਹਿੜ ਤਿਆਰ ਹੋ ਜੂਗੀ। ਹਵਾਨਾ ਤੁਹਾਨੂੰ
ਬਾਕੀ ਵੀਰੇ ਥਾਂ ਹੁਣ ਘਰੇ ਚੋਣ ਵਾਲੀ ਆ, ਬੜ ਬਹੁਤ ਚੰਗਾ ਲੱਗਿਆ ਹੋਇਆ।
ਨਾ ਕੋਈ ਵਾਧੂ ਸ਼ਾਖ, ਮੱਝਾਂ ਵਰਗਾ ਥਣ, ਹੱਥੀਂ ਚਵਾਈ ਵਾਲਾ ਤੇ ਬਈ ਥਣਾਂ ਦੀ ਡੰਨ ਆ ਜਮਾ, ਕੋਈ ਭੂਰ ਛਿੱਟਾ ਨਹੀਂ।
ਜਮਾ ਓਕੇ ਵੀਰੇ ਚਵਾਈ ਦੀ, ਇੱਕ ਨੰਬਰ ਵੀਰੇ ਵੱਛੀ ਜਮਾ।
ਠੀਕ ਹੈ ਜੀ, ਤੇ ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਵੀਰੇ ਕਰਨ ਮੁੱਲ ਤਾਂ 70,000 ਕਰਦੇ ਆ, ਜਾਣੀ ਕਿ 63,000 ਦੀ ਬੈੜ ਦੇਵਾਂਗੇ ਆਪਾਂ ਇਹ।
ਹੂੰ, ਹਾਂ ਨਾ ਹੀ ਆ।
ਹਾਂਜੀ ਬਾਈ।
ਠੀਕ ਹੈ ਜੀ, ਮਾੜਾ ਮੋਟਾ ਛੋੜ ਛੱਪਾ ਹੀ ਠੀਕ ਹੈ ਜੀ, 63,000 ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਛੋੜ ਛੱਪਾ ਕਰ ਦਾਂਗੇ।
ਮਾਨ ਤਾਨ ਕੋਈ ਨਾ ਕਰ ਦਾਂਗੇ ਬਾਈ ਇਹਦੇ।
ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਟੌਪ ਦੀ ਜਰਸੀ ਪੰਜਾਬ ਵਾਲੀ, 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦਾ ਵੀ ਵੀਰੇ ਦੂਜਾ ਸੂਆ ਹੈ ਬੈੜ ਦਾ।
ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਕੱਲ ਰਾਤ ਦੀ ਸੂਈ ਹੋਈ ਆ।
ਜੇਰ ਜੂਰ ਡਨ ਆ ਜੀ?
ਜਮਾ ਓਕੇ ਵੀਰੇ, ਆਪਣੇ ਕੋਲ ਵੀਡੀਓ ਪਈ, ਗਾਰੰਟੀ ਆਪਣੀ ਬੈੜ ਦੀ।
ਠੀਕ ਆ, ਬੱਚਾ ਕੀ ਦਿੱਤਾ ਬਾਈ?
ਇਹਦੇ ਮਗਰ ਬੱਚਾ ਬਾਈ।
ਇਹਦੇ ਮਗਰ ਬੱਚਾ।
ਹਾਂਜੀ ਬਾਈ।
ਕਿੰਨਾ ਬੌਲਾ ਨੈਟ ਤਿਆਰ ਆ ਜੀ?
10 ਤੋਂ 12 ਕਿਲੋ ਬੋਲਾ ਹੁਣ ਤਿਆਰ ਹੋਊਗਾ।
ਜਾਊ 15 ਤੱਕ?
ਆਰਾਮ ਨਾਲ ਬਾਈ, 15 ਪਲੱਸ ਦੁੱਧ ਦੇ ਦੂਗੀ ਇਹ।
ਠੀਕ ਆ ਜੀ। ਬਰੀਡ ਇਹ ਵੀ ਚੰਗੀ ਆ, ਤੋਰ ਕੇ ਦਿਖਾ ਦਿਓ।
ਹਾਂਜੀ।
ਫੇਸ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ ਜੀ, ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ, ਵਜਨ ਵਾਲੀ ਗਾਂ ਹੈ, ਕੋਈ ਛੋਟੀ ਗਾਂ ਨਹੀਂ ਆਪਾਂ ਕਹਿ ਸਕਦੇ। ਹੈਵੀ ਬੋਡੀ weight ਦੀ 15 ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਬੋਡੀ ਸਟਰਕਚਰ ਦੇ ਹਿਸਾਬ ਨਾਲ 10-11 ਕਿਲੋ ਦਾ ਬੋਲਾ ਨੈਟ ਤਿਆਰ ਹੀ ਆ। ਆ ਕੇ ਤਸੱਲੀ ਤੁਸੀਂ ਕਰਨੀ ਆ, 2 ਟਾਈਮ ਚਵਾਈ ਕਰ ਲਓ, 4 ਟਾਈਮ ਚਵਾਈ ਕਰ ਲਓ, ਚਾਹੇ 6 ਟਾਈਮ ਚਵਾਈ ਕਰ ਲਿਓ ਜੀ। ਹਵਾਨਾ ਇਹ ਵੀ ਸੋਹਣਾ ਤਿਆਰ ਕਰੀ ਬੈਠੀ ਆ, ਬਾਕੀ ਹਜੇ ਚਵਾਈ 'ਚ 2 ਘੰਟੇ ਬਾਕੀ ਨੇ।
ਕੁਆਲਿਟੀ ਵੀਰੇ ਇਹਦੀ ਵੀ ਬਹੁਤ ਚੰਗੀ, ਫੁੱਲ ਬਰੀਡ, ਪਿਓਰ ਜਰਸੀ ਜਿਹੜੀ ਆਪਾਂ ਕਹਿ ਸਕਦੇ ਹਾਂ, ਜਿਹਨੇ ਬੱਚੇ ਵੀ ਲੈਣੇ ਅੱਗੇ ਵੀ।
ਸਹੀ ਗੱਲ ਹੈ ਜੀ, ਉਹਦੇ ਲਈ ਵੀ ਚੰਗੀ ਆ।
ਬੈੜ ਬਹੁਤ ਚੰਗੀ।
ਕੋਈ ਛੋਟੀਆਂ ਜਰਸੀਆਂ ਨਹੀਂ ਬਈ ਹਿਮਾਚਲ ਵਾਲੀਆਂ ਛੋਟੀਆਂ ਜਾਂ ਵੱਡੀਆਂ ਜਰਸੀਆਂ ਪੂਰੀਆਂ। ਚੰਗੀ ਵੇਲ ਆ ਜੀ, ਵਜਨ ਚੰਗਾ, ਕੱਦ ਕਾਠ ਚੰਗਾ, ਸਾਰੇ ਬਹੁਤ ਚੰਗੀ ਆ ਤੇ ਮੇਨ ਗੱਲ ਥਣ ਬਹੁਤ ਚੰਗਾ। ਚਾਰੇ ਥਣ ਗੈਪ ਚ ਆ, ਹੱਥੀ ਚਵਾਈ ਵਾਲੇ ਇਹ ਵੀ ਤੇ ਵੀ ਥਣ ਥੁਣ ਡਨ ਆ ਜਮਾਂ ਜੀ।
ਹਾਂਜੀ ਬਾਈ, ਓਕੇ ਜਮਾ ਚਵਾਈ ਦੀ ਇਹ ਵੀ।
ਠੀਕ ਆ, ਇਹਦਾ ਮੁੱਲ ਬਈ?
ਇਹਦਾ ਮੁੱਲ ਘਰ ਨੂੰ ਵੀਰੇ 65,000 ਰੁਪਈਆ ਏ ਤੇ ਇਹ ਜਾਣੀ ਕਿ ਜਮਾ ਹਾਂ ਨਹੀਂ 55,500 ਦੀ ਦੇਵਾਂਗੇ ਆਪਾਂ।
ਹਾਂਜੀ,
ਹਾਂਜੀ ਬਾਈ।
56,500 ਦੀ ਬਾਈ ਕਹਿੰਦਾ ਹਾਂ ਨਾ ਆਏ, ਬਾਕੀ ਛੋਟ ਛੱਪਾ ਉਹਦੇ ਚ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਜਾਊਗਾ ਜਰਸੀ ਇਹ ਵੀ।
ਹਾਂ ਠੀਕ ਹੈ, ਦਿੱਤਾ ਇਹਨੇ ਜ਼ਰੂਰ ਬੱਚਾ, ਪਰ ਬੱਚੇ ਦੀ ਜੇ ਕਿਤੇ ਬੱਚੀ ਉਹਦੀ ਕੁਆਲਿਟੀ ਬਹੁਤ ਚੰਗੀ, ਜਿਹਨੇ ਅੱਗੇ ਵੀ ਬੱਚੇ ਲੈਣੇ ਆ ਸੈਕਸਡ ਸੀਮਨ ਇਹਦੇ ਲਵਾ ਕੇ, ਯਾਨੀ ਬੈੜ ਬਹੁਤ ਚੰਗੀ ਆ।
ਹਾਂਜੀ ਠੀਕ ਆ, ਆਹ ਵੀ ਬਾਈ ਚੰਗਾ ਹੀ ਲੱਗਿਆ ਸੀ ਗੱਲ ਕਰ ਬੱਚਾ ਦੇ ਗਈ।
ਹਾਂ ਬੱਚਾ ਦੇਗੀ ਬਾਈ।
ਠੀਕ ਆ, ਪਿਓਰ ਦਾ ਹੀ ਲਵਾਇਆ ਵਾ, ਤੁਸੀਂ ਬਰੀਕੀਆਂ ਚੈੱਕ ਕਰ ਸਕਦੇ ਹੋ ਬੱਚੇ ਦੀਆਂ, ਪੂਰਾ ਪਿਓਰ ਜਰਸੀ 'ਚ ਬੱਚਾ ਦਿੱਤਾ ਜੀ। ਚਲੋ ਕੋਈ ਨਹੀਂ, ਬੱਚਾ ਦੇਗੀ, ਬੱਚੀ ਹੁੰਦੀ ਬਾਹਲੀ ਗੱਲ ਵਧੀਆ ਸੀਗੀ। ਤੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਬਾਈ ਸੂੰਦੀ ਆ ਹਜੇ, ਦਿਨ 5-6 ਲਊਗੀ ਇਹ ਬਸ।
ਕਿੰਨਾ ਕੁ ਦਿਨ ਲੈ ਜੂ ਬਾਈ? ਕਿੰਨਾ ਕੁ ਪਾਜੂ ਦੁੱਧ ਬਾਈ?
ਦੁੱਧ ਵੀਰੇ ਇਹ ਤਾਂ 20 ਪਲੱਸ ਪਾ ਦੂਗੀ, ਵੱਡੀ ਆ ਬੈੜ, ਹਾਂ ਕੱਦ ਵਾਲੀ, ਬਾਕੀ ਥਾਂ ਲੇਵਾ ਬਹੁਤ ਚੰਗੀ ਆ।
ਪਾਜੂਗੀ ਬਾਕੀ ਕ੍ਰੋਸ ਚ ਆ।
ਹਾਂ ਠੰਡੀ ਠੁੰਡੀ ਬਹੁਤ ਆ ਵੀਰੇ।
ਸੀਮਨ ਦਾ ਪਤਾ ਬਾਈ ਕਿਹੜਾ ਲੱਗਿਆ?
ਨਹੀਂ ਸੀਮਨ ਦਾ ਨਹੀਂ ਬਾਈ ਪਤਾ, ਐਂ ਲਈ ਹੋਈ ਆ।
ਇਹ ਵੀ ਤੋੜ ਕੇ ਦਿਖਾ ਦਿਓ, ਲੈ ਜੂ 5-4 ਦਿਨ। ਕੱਚੀ ਆ ਜੇ, ਲਗਭਗ ਕੱਚੀ ਕੱਚੀ ਆ ਜੀ।
ਆਰਾਮ ਨਾਲ ਲੈ ਜੀ।
ਝੋਲ ਤੁਸੀਂ ਦੇਖ ਸਕਦੇ ਹੋ ਹਵਾਨੇ 'ਚ ਪੂਰੀ ਪਈ ਆ ਤੇ ਬਾਕੀ ਕੱਦ ਕਾਠ ਦੇ ਵਜਨ ਵਾਲੀ ਆ, ਕ੍ਰੋਸ 'ਚ ਪੈਂਦੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਇੱਕ ਹਿਸਾਬ ਦਾ ਮੱਝਾਂ 'ਚ ਹੀ ਪੈਂਦਾ ਦੁੱਧ। ਫੈਟ ਚੰਗੀ ਆਉਂਦੀ ਹੁੰਦੀ ਆ, ਥਣ ਬਹੁਤ ਚੰਗਾ ਲੱਗਿਆ।
ਬਾਕੀ ਵੀਰੇ ਚਮਕ ਦਮਕ ਵੱਡੀ ਬੁੱਢੀ ਬੈੜ ਬਹੁਤ ਆ।
ਸ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਸਕਿਨ ਤੇ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂ
ਤੀਜਾ ਸੂਆ ਬਾਈ ਨੇ ਸਹੀ ਦੱਸਿਆਗਾ, ਕਹਿਣ ਨੂੰ ਤਾਂ ਬਾਈ ਦੂਜਾ ਵੀ ਕਹਿ ਸਕਦਾ ਸੀ, ਪਰ ਸਹੀ ਜਿਹੜੀ ਗੱਲ ਹੈਗੀ ਆ ਤੀਜਾ ਸੂਆ। ਥਣ ਬੈਕ ਸਾਈਡ ਤੋਂ ਚੈੱਕ ਕਰ ਲਓ, ਐਨ ਕੱਲਾ ਕੱਲਾ ਨਿਖੜਮਾ ਤੇ ਸੀਲ ਸਾਊ ਕਰਮ ਵਾਲੀ ਦਾ ਅੰਤ ਵੀ ਨੇ।
ਠੰਡੀ ਠੁੰਡੀ ਬਹੁਤ ਆ ਵੀਰੇ। ਬਾਕੀ ਹਜੇ ਬਣੂ ਬਹੁਤ ਬੈੜ, ਹੁਣ ਵੀ ਲੇਵਾ ਦਾ ਕਰਮ ਵਾਲੀ ਬਹੁਤ ਤਿਆਰ ਕਰੀ ਫਿਰਦੀ ਆ, ਪਰ ਹਜੇ ਬਣਨਾ ਬਹੁਤ ਹਜੇ ਬੈੜ ਨੇ।
ਝੋਲ ਝੂਲ ਚੰਗੀ ਆ, ਦੇਖ ਸਕਦੇ ਹੋ ਫੁੱਲ ਝੋਲ ਆ ਹਵਾਨੇ 'ਚ, ਚੰਗਾ ਥਣ ਲੱਗਿਆ, ਸੋਹਣੀ ਫੇਸ ਕੁਆਲਿਟੀ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ 65,000 ਰੁਪਈਆ, ਇਹ 60,000 ਦੀ ਬੈੜ ਦੇਵਾਂਗੇ। ਹਾਂਜੀ ਬਾਈ।
60,000 ਦੀ ਹਾਂ ਨਾ ਏ, 60,000 ਦੀ ਬਾਈ ਕਹਿੰਦਾ ਹਾਂ ਨਾ ਏ। ਜਿਹੜੇ ਵੀ ਉਹਨੂੰ ਇਹ ਵੀ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦੇ, ਥੋੜਾ ਘਣਾ ਛੋਟ ਛੱਪਾ ਹੋ ਜਾਊਗਾ। ਜਿਹੜੇ ਬਾਈ ਵੱਲੋਂ ਪ੍ਰਾਈਸ ਕੀਤੇ ਗਏ ਆ। ਇੱਕ ਨੰਬਰ ਦੀ ਜਰਸੀ ਬਹੁਤ ਟੌਪ ਕੁਆਲਿਟੀ ਦੀ ਆ, ਹਵਾਨਾ ਚੈੱਕ ਕਰ ਲਓ ਜੀ, ਥਣ ਚੈੱਕ ਕਰ ਲਓ, ਗਿੱਠ ਵਰਗਾ ਥਣ ਲੱਗਿਆ ਵਾ ਜੀ, ਸੋਹਣੀ ਫੇਸ ਕੁਆਲਿਟੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਜੀ। ਧੰਨਵਾਦ।